ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਕਰੋਨਾ ਵਾਇਰਸ ਇੱਕ ਨਾ ਇੱਕ ਬਿਮਾਰੀ ਜਿਹੜੀ ਮਹਾਮਾਰੀ ਜਿਹੜੀ ਵਿਸ਼ਵ ਭਰ ਦੇ ਵਿੱਚ ਫੈਲੀ ਆ, ਉਹਨੇ ਆਪਣੇ ਭਾਰਤ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਪੈਰ ਪਸਾਰ ਰਹੇ ਨੇ। ਜੇ ਗੱਲ ਕਰੀਏ ਆਪਾਂ ਜਲੰਧਰ ਦੀ, ਜਲੰਧਰ ਦੇ ਵਿੱਚ ਵੀ ਬਹੁਤ ਕੇਸ ਇਸ ਦੇ ਬਾਰੇ ਆ ਰਹੇ ਨੇ। ਤੇ ਜੇ ਆਪਾਂ ਆਪਣੇ ਸ਼ਹਿਰ ਦੀ, ਨਕੋਦਰ ਸ਼ਹਿਰ ਦੀ ਗੱਲ ਕਰੀਏ, ਨਕੋਦਰ ਸ਼ਹਿਰ ਦਾ ਬਹੁਤ ਇਸ ਦੇ ਵਿੱਚ ਬਚਾਅ ਆ, ਕਿਉਂਕਿ ਨਕੋਦਰ ਸ਼ਹਿਰ ਵਾਸੀਆਂ ਨੇ ਬਹੁਤ ਸਾਰਾ ਪ੍ਰਸ਼ਾਸਨ ਦਾ ਸਾਥ ਦਿੱਤਾ ਆ। ਸੋਚਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਦਾ ਸਾਥ ਦੇਵਾਂਗੇ, ਆਪਣੇ ਆਪਣੇ ਘਰਾਂ 'ਚ ਰਵਾਂਗੇ ਤਾਂ ਹੀ ਬਚਾਅ ਆ, ਕਿਉਂਕਿ ਬਿਮਾਰੀ ਜਿਹੜੀ ਆ, ਇਹ ਵਾਇਰਸ ਜਿਹੜਾ ਆ, ਬਹੁਤ ਜਲਦੀ ਦੇ ਨਾਲ ਫੈਲਦਾ ਆ। ਇਸ ਤੋਂ ਨਜਿੱਠਣ ਦੇ ਲਈ ਪ੍ਰਸ਼ਾਸਨ ਦੇ ਨਾਲ ਜਿੱਥੇ ਸਾਡੇ ਮਾਨਯੋਗ ਐਸਡੀਐਮ ਅਮਿਤ ਪੰਚਾਲ ਜੀ ਹੋਏ, ਮੈਡਮ ਏਐਸਪੀ ਵਤਸਲਾ ਗੁਪਤਾ ਜੀ ਹੋਏ, ਮਾਨਯੋਗ ਅਮਨ ਸੈਣੀ ਜੀ ਹੋਏ, ਮਾਨਯੋਗ ਸਿਕੰਦਰ ਵਿਰਕ ਜੀ ਹੋਏ, ਇਹਨਾਂ ਸਾਰਿਆਂ ਦਾ ਸਹਿਯੋਗ ਪੂਰਾ ਆ। ਨਾਲ ਨਾਲ ਸ਼ਹਿਰ ਵਾਲਿਆਂ ਦਾ ਵੀ ਪੂਰਾ ਸਹਿਯੋਗ ਆ। ਇੱਕ ਵਾਰ ਅਸੀਂ ਬੇਨਤੀ ਏਕਤਾ ਲਹਿਰ ਨਿਊਜ਼ ਚੈਨਲ ਦੇ ਥਾਣੀ ਇਹਦੇ ਬਾਰੇ ਵੀ ਕਰਨਾ ਚਾਹਾਂਗੇ, ਏਕਤਾ ਲਹਿਰ ਨਿਊਜ਼ ਚੈਨਲ ਰਾਹੀਂ ਬੇਨਤੀ ਕਰਨਾ ਚਾਹਾਂਗੇ ਕਿ ਬਿਮਾਰੀ ਦੇ ਵਿੱਚ ਆਪਾਂ ਜੇ ਆਪਾਂ ਘਰਾਂ ਦੇ ਵਿੱਚ ਹੀ ਰਵਾਂਗੇ ਤੇ ਆਪਣਾ ਬਚਾਅ ਆ। ਇਸ ਕਰਕੇ ਕਿਰਪਾ ਕਰਕੇ ਤੁਸੀਂ ਬਾਹਰ ਨਾ ਆਓ। ਪ੍ਰਸ਼ਾਸਨ ਤੁਹਾਡਾ ਪੂਰਾ ਸਹਿਯੋਗ ਦੇ ਰਿਹਾ ਵਾ ਅਤੇ ਜੇ ਕੋਈ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਢਿੱਲ ਮਿਲੀ ਤੇ ਉਹ ਤੁਹਾਨੂੰ ਪ੍ਰਸ਼ਾਸਨ ਬਹੁਤ ਜਲਦੀ ਸੂਚਿਤ ਕਰ ਦਿੱਤਾ ਜਾਵੇਗਾ। ਇੱਕ ਵਾਰ ਫੇਰ ਸਾਡੇ ਨਾਲ ਮਾਨਯੋਗ ਐਸਡੀਐਮ ਸ਼੍ਰੀ ਅਮਿਤ ਪੰਚਾਲ ਜੀ ਨੇ ਜੋ ਆਪਣੇ ਇੱਕ ਆਪਣਾ ਸਮਝ ਲਓ ਅਨੁਰੋਧ ਹੀ ਕੀਤਾ, ਸ਼ਹਿਰ ਵਾਸੀਆਂ ਅੱਗੇ ਅਨੁਰੋਧ ਕੀਤਾ ਵਾ, ਬੇਨਤੀ ਕੀਤੀ ਆ ਕਿ ਉਹ ਬੇਨਤੀ ਕੀ ਆ ਤੁਹਾਨੂੰ ਵਿਖਾਉਂਦੇ ਆ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ ਦੀ ਇਹ ਰਿਪੋਰਟ।
ਮੇਰੇ ਵੱਲੋਂ ਸ਼ਹਿਰ ਵਾਸੀਆਂ ਨੂੰ ਇੱਕ ਤਾਂ ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸ਼ਹਿਰ ਵਾਸੀਆਂ ਦਾ ਕਿ ਹੁਣ ਤੱਕ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਔਰ ਆਸ ਕਰਦਾ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡਾ ਇਹ ਸਹਿਯੋਗ ਦੇਣਗੇ ਔਰ ਅਸੀਂ ਜ਼ਰੂਰ ਇਸ ਜੋ ਮਹਾਮਾਰੀ ਹੈ ਇਸ ਤੋਂ ਲੜਨ ਦੇ ਵਿੱਚ ਕਾਮਯਾਬ ਹੋਵਾਂਗੇ। ਮੈਂ ਇੱਕ ਵਾਰ ਫੇਰ ਅਪੀਲ ਕਰਦਾ ਕਿ ਸਾਰੇ ਜੋ ਸ਼ਹਿਰ ਦੇ ਵਾਸੀ ਨੇ ਉਹ ਆਪਣੇ ਘਰਾਂ ਦੇ ਵਿੱਚ ਰਹਿਣ ਔਰ ਸੇਫ ਰਹਿਣ ਔਰ ਸਰਕਾਰ ਵੱਲੋਂ ਜੋ ਵੀ ਜਾਰੀ ਹਦਾਇਤਾਂ ਨੇ ਉਹਦੀ ਪਾਲਣਾ ਕਰਨ। ਧੰਨਵਾਦ।